ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ। ਤੇ ਬਾਈ ਕੋਲੇ ਸੂਣ ਵਾਲੀ ਮੱਝ ਆ ਤੇ ਦਿਨ ਸਾਰੇ ਪੰਜ ਚਾਰ ਹੀ ਲੈਂਦੀ ਹੈ ਬਾਈ ਜੀ। ਤੇ ਬਾਕੀ ਜਾਣਕਾਰੀ ਆਪਾਂ ਭਰਾ ਤੋਂ ਲੈ ਲੈਂਦੇ ਆ। ਕੱਢ ਲੈ, ਕੱਢ ਲੈ ਪੈਰ ਚ ਕੋਈ। ਤੋਰ ਦੇ, ਇੱਕ ਗੇੜਾ ਹੋਰ ਦੇ। ਬਹੁਤ ਵਧੀਆ ਘਰ ਦਾ ਕੰਮ ਆ ਬਾਈ ਦਾ, ਕੋਈ ਵਪਾਰ ਦਾ ਕੰਮ ਨਹੀਂ। ਤੇ ਚੰਗੀ ਮੱਝ ਆ, ਪਿੱਠ ਪੂੜੇ ਦੀ, ਥਣ ਲੇਵੇ ਦੀ ਸਾਫ ਆ। ਤੇ ਬਾਕੀ ਤਸੱਲੀ ਫੁੱਲ ਤੁਸੀਂ ਬਾਈ ਜੀ ਕੋਲੇ ਆ ਕੇ ਕਰ ਸਕਦੇ ਹੋ। ਰੋਕ ਲੈ, ਬੰਨ੍ਹੀਂ ਨਾ ਇੱਕ ਮਿੰਟ। ਹਾਂਜੀ ਬਾਈ ਜੀ, ਕੀ ਹਾਲ ਆ?
ਵਧੀਆ ਜੀ।
ਤੇ ਕਿਹੜੇ ਸੂਏ ਸੂਣਾ ਆਪਣੀ ਮੱਝ ਨੇ?
ਦੂਜੇ ਸੂਏ ਸੂਣਾ ਜੀ।
ਪਹਿਲੇ ਸੂਏ ਕਿੰਨਾ ਦੁੱਧ ਦਿੱਤਾ?
ਪਹਿਲੇ ਸੂਏ 11 ਲੀਟਰ ਦੁੱਧ ਦਿੱਤਾ।
ਵੀ ਜੇ ਘਰੇ ਰੱਖਣੀ ਹੈ ਕਿਸੇ ਨੇ, ਵਧੀਆ ਠੰਡੀ ਸੀਲ ਆ?
ਪੂਰੀ ਸੀਲ ਆ ਯਾਰ, ਪੂਰੀ ਗਾਰੰਟੀ ਹੈ।
ਵੀ ਤਸੱਲੀ ਆ ਆਪਣੀ।
ਹਾਂ।
ਤੇ ਦਿਨ ਲੈ ਜੂ ਹੈ ਚਾਰ ਕੁ, ਹਨਾ?
ਹਾਂ, ਦਿਨ ਹੈ ਇਹ ਚਾਰ ਪੰਜ ਰਹਿੰਦੇ ਆ।
ਅੱਛਾ, ਤੇ ਰੇਟ ਫਿਰ ਕੀ ਕਰਤਾ? ਜਾਇਜ਼ ਜਿਹਾ ਕਰੀਂ ਸਹੀ ਸਹੀ।
ਰੇਟ ਤਾਂ 1.25 ਕਰਤਾ ਯਾਰ।
ਲੈਣ ਦੇਣ?
ਹਾਂ।
ਵੀ ਮਾਣ ਤਾਨ ਕਰਦੇ ਆ ਖੁੱਲ੍ਹਾ ਵਿੱਚੋਂ?
ਹਾਂ, ਮਾਣ ਤਾਨ ਹੋ।
ਤੇ ਨੰਬਰ ਬੋਲ ਫਿਰ ਆਪਣਾ।
ਨੰਬਰ ਤਾਂ ਤੈਨੂੰ ਯਾਰ ਮੇਰਾ ਨਿਕਲਣਾ ਨਹੀਂ।
ਲੈ ਮੈਨੂੰ ਫੜਾ ਦੇ ਇੱਕ ਮਿੰਟ। ਆ ਫੜੀਂ ਮਾਲ। ਨੰਬਰ ਆ ਬਾਈ ਦਾ 98728 34296। ਬਾਕੀ ਆਪਾਂ ਸਕਰੀਨ ਤੇ ਲਾ ਦਿਆਂਗੇ। ਚੰਗੀ ਮੱਝ ਆ ਬਾਈ ਜੀ, ਤਸੱਲੀ ਦਿੰਦਾ। ਬਾਕੀ ਘਰੇਲੂ ਕੰਮ ਆ ਬਾਈ ਦਾ। ਰੋਕ ਲੈ। ਤੇ ਲਾਉਂਦੀ ਆਉਂਦੀ ਆ, ਡਰਦੀ ਆ ਥੋੜ੍ਹਾ ਜਿਹਾ। ਬਾਕੀ ਪਿੰਡ ਲਹਿਰਾ ਬੇਗਾ ਭਰਾ ਦਾ, ਜ਼ਿਲ੍ਹਾ ਬਠਿੰਡਾ, ਟੂਲ ਪਲਾਜ਼ੇ ਵਾਲਾ ਪਿੰਡ ਆ ਤੇ ਗੁਰਦੁਆਰਾ ਸਾਹਿਬ ਕੋਲੇ ਘਰ ਆ। ਤੇ ਬਾਕੀ ਤਸੱਲੀ ਤੁਸੀਂ ਆ ਕੇ ਕੋਲੇ ਕਰ ਸਕਦੇ ਹੋ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ ਬਣ ਕੇ। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ ਮੇਰੇ ਭਰਾ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਫੋਲੋ ਕਰ ਲਿਓ ਤੇ ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੋਵੇ ਗਾਂ ਮੱਝ ਦੀ ਤਾਂ ਆਪਣਾ ਨੰਬਰ ਆ 94799 8308। ਤਸੱਲੀ ਨਾਲ ਚੈੱਕ ਕਰਕੇ ਲਿਜਾ ਸਕਦੇ ਹੋ ਤੁਸੀਂ। ਬਹੁਤ ਵਧੀਆ ਕੁੰਡੀ ਮੱਝ ਆ, ਚੰਗੇ ਦੁੱਧ ਵਾਲੀ ਆ। ਕੱਦ ਤਾਂ ਆਪਾਂ ਦਰਮਿਆਨੀ ਕਹਿ ਸਕਦੇ ਹਾਂ ਵੀ ਪਿੱਠ ਪੂੜੇ ਦੀ ਚੰਗੀ ਆ, ਭਾਰੀ ਆ ਮੱਝ। ਬਾਕੀ ਅਡਰ ਬਣਾਉਂਦੀ ਆਉਂਦੀ ਆ। ਸਾਰੇ ਭਰਾਵਾਂ ਦਾ ਧੰਨਵਾਦ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।